ਪਿੰਡਾਂ ਦੇ ਵਿੱਚ ਰਹਿਣ ਵਾਲੇ ਬੱਚੇ ਵੀ ਉਹ ਮੁਕਾਮ ਹਾਸਲ ਕਰਦੇ ਹੈ। ਦੇਸ਼ ਭਰ ਦੇ ਵਿੱਚ ਜਿਹੜਾ ਲਾ ਦਾ CLAT ਦਾ ਪੇਪਰ ਦਿੱਤਾ ਹੈ, ਸਮਾਣਾ ਦੇ ਪਿੰਡ ਅਸਮਾਨਪੁਰ ਦੀ ਅਰਨੂਰ ਕੌਰ ਅਰਨੂਰ ਕੌਰ ਨੇ ਇੰਨੀ ਮਿਹਨਤ ਕੀਤੀ ਕਿ ਆਪਣੀ ਪੜ੍ਹਾਈ ਚੌਵੀ ਘੰਟੇ ਦੇ ਵਿੱਚ ਤੇਰਾਂ ਚੌਦਾਂ ਘੰਟੇ ਪੜ੍ਹਾਈ ਕਰਦੀ ਸੀ ਔਰ ਇਸ ਲੜਕੀ ਵੱਲੋਂ ਜਿਹੜਾ CLAT ਦਾ ਪੇਪਰ ਪਾਸ ਕੀਤਾ, ਇੰਡੀਆ ਦੇ ਵਿੱਚ ਕਰੀਬ ਸਵਾ ਲੱਖ ਡੇਢ ਲੱਖ ਦੇ ਕਰੀਬ ਬੱਚੇ ਸੀ ਜਿਨ ਬੱਚਿਆਂ ਨੇ ਉਸ 'ਤੇ ਟੈਸਟ ਦਿੱਤਾ, ਦੋ ਸੌ ਸਤਾਈਵਾਂ ਰੈਂਕ ਆਇਆ ਹੈ ਔਰ ਇਸ ਲੜਕੀ ਦੀ ਇਸ ਪੜ੍ਹਾਈ ਦੀ ਬਦੌਲਤ ਇਸ ਇਲਾਕੇ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਇਸਨੇ ਰੋਸ਼ਨ ਕੀਤਾ ਹੈ ਔਰ ਇਸ ਦੀ ਇੱਛਾ ਹੈ ਕਿ ਮੈਂ ਹੋਰ ਜ਼ਿਆਦਾ ਪੜ੍ਹਾਈ ਕਰਕੇ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਾਂ। ਇਸ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ। ਇਸ ਨੇ ਕਿਹਾ ਕਿ ਮੈਂ ਜਿਸ ਤਰ੍ਹਾਂ ਆਜ ਬੱਚੇ ਮੋਬਾਈਲ ਦੇ ਨਾਲ ਜੁੜੇ, ਹਰ ਟਾਈਮ ਮੋਬਾਈਲ 'ਚ ਰਹਿੰਦੇ ਹੈ, ਉਸ ਦੇ ਕਰਕੇ ਉਹਨਾਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੁੰਦੀ ਹੈ, ਲੇਕਿਨ ਅਰਨੂਰ ਵੱਲੋਂ ਜਿਹੜੀ ਮਿਹਨਤ ਕੀਤੀ ਉਸਕਾ ਫਲ ਉਸ ਨੂੰ ਮਿਲਿਆ ਹੈ। ਆਜ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਕਿ ਅਰਨੂਰ ਨੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ। ਧਰਮਿੰਦਰ ਸਿੰਘ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਹੈ ਔਰ ਮਾਤਾ ਨੇ ਵੀ ਉਸ ਨੂੰ ਪੂਰਾ ਹੌਸਲਾ ਦਿੱਤਾ, ਪੜ੍ਹਾਈ ਦੇ ਵਿੱਚ ਘਰ ਦੇ ਕੰਮਾਂ ਤੋਂ ਥੋੜ੍ਹਾ ਦੂਰ ਰੱਖਿਆ, ਪੜ੍ਹਾਈ ਕਰਾਉਣ ਦੇ ਵਿੱਚ ਹੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਈ। ਉਹਨਾਂ ਨੇ ਕਹੀ ਜੋ ਅੱਜ ਮੇਰੀ ਬੱਚੀ ਨੇ ਮੇਰਾ ਨਾਮ ਰੋਸ਼ਨ ਕੀਤਾ ਹੈ, ਉਸ ਨਾਲ ਮੈਨੂੰ ਖੁਸ਼ੀ ਹੈ।
ਮੇਰਾ ਨਾਮ ਅਰਨੂਰ ਕੌਰ ਹੈ। ਮੈਂ CLAT ਦਾ ਟੈਸਟ ਦਿੱਤਾ ਸੀ ਔਰ ਮੇਰਾ ਆਲ ਇੰਡੀਆ ਰੈਂਕ ਦੋ ਸੌ ਸਤਾਈ ਆਇਆ ਹੈ। ਮੈਂ ਬਹੁਤ ਖੁਸ਼ ਹਾਂ। ਇਸ ਤੇਰਾਂ ਤੋਂ ਚੌਦਾਂ ਘੰਟੇ ਤੇਰਾਂ ਤੋਂ ਚੌਦਾਂ ਘੰਟੇ ਰੋਜ਼ ਵਿਦ ਡਿਸਿਪਲਿਨ ਐਂਡ ਕੰਸਿਸਟੈਂਸੀ।
ਇਸ ਟੈਸਟ ਦੇ ਲਈ
ਕਾਫੀ ਦੂਰ ਰਹੀ, ਮਤਲਬ ਕਿ ਅਗਰ ਤੁਸੀਂ ਅਗਰ ਸਿਰਫ ਜ਼ਰੂਰਤ ਹੈ ਤਾਂ ਹੀ ਯੂਜ਼ ਕਰਨਾ ਹੈ, ਕਿਉਂਕਿ ਅਗਰ ਤੁਹਾਡਾ ਇੱਕ ਵਾਰੀ ਟੈਸਟ ਕਲੀਅਰ ਹੋ ਜਾਏ, ਫਿਰ ਤੁਸੀਂ ਸਾਰਾ ਦਿਨ ਦੇਖੋ, ਤੁਹਾਨੂੰ ਕੋਈ ਨਹੀਂ ਕੁਝ ਕਹੇਗਾ। ਲੇਕਿਨ ਜਿੰਨਾ ਚਿਰ ਤੁਸੀਂ ਪ੍ਰੀਪਰੇਸ਼ਨ ਕਰ ਰਹੇ ਹੋ, ਓਨਾ ਚਿਰ ਤੁਹਾਨੂੰ ਆਪਣੀ ਸਟੱਡੀ ਉੱਪਰ ਹੀ ਫੋਕਸ ਕਰਨਾ ਚਾਹੀਦਾ ਹੈ। I think one lakh forty to fifty thousand ਇੰਨੇ ਬੱਚੇ ਨੇ।
ਮਤਲਬ ਅਬਾਊਟ ਸਵਾ ਲੱਖ ਤੋਂ ਉੱਤੇ ਬੱਚਾ ਸੀ ਤੇ ਤੁਹਾਡਾ ਨੰਬਰ ਦੋ ਸੌ ਸਤਾਈ ਆਇਆ ਹੈ ਇੰਡੀਆ ਦੇ ਵਿੱਚ।
ਹਾਂਜੀ। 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 ਨਹੀਂ, ਕਦੇ ਨਹੀਂ ਕਿਹਾ ਕਿਸੇ ਨੇ, ਕੁਛ ਨਹੀਂ ਕਿਹਾ ਕਿ ਤੂੰ ਕੰਮ ਕਰ ਜਾਂ ਫਿਰ ਕੁਛ ਹੋਰ ਕਰ। ਉਹਨਾਂ ਨੇ ਹਮੇਸ਼ਾ ਕਿਹਾ ਕਿ ਤੂੰ ਸਟੱਡੀ ਕਰ, ਅਸੀਂ ਤੇਰੇ ਨਾਲ ਹਮੇਸ਼ਾ ਸਪੋਰਟ ਕਰਾਂਗੇ। ਅਗਰ ਤੇਰਾ ਪੇਪਰ ਕਲੀਅਰ ਹੁੰਦਾ ਜਾਂ ਫਿਰ ਨਹੀਂ ਹੁੰਦਾ, ਅਸੀਂ ਹਮੇਸ਼ਾ ਤੇਰੇ ਨਾਲ ਆ। ਔਰ ਇਹੀ ਇੱਕ ਸਪੋਰਟ ਹੈ ਜੋ ਹਰ ਬੱਚੇ ਨੂੰ ਚਾਹੀਦਾ ਹੈ ਜੋ ਵੀ ਕਿਸੇ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ। ਅੱਗੇ ਮੈਂ ਕਈ ਸਾਰੇ ਓਪਰਚੁਨਿਟੀਜ਼ ਨੂੰ ਦੇਖਾਂਗੀ, ਲਿਟੀਗੇਸ਼ਨ, judiciary ਔਰ ਕਾਰਪੋਰੇਟ ਲਾਅ। ਜਿਸ 'ਚ ਜਿਸ ਫੀਲਡ 'ਚ ਵੀ ਮੈਨੂੰ ਅਲਾਈਨਮੈਂਟ ਫੀਲ ਹੋਏਗੀ, ਮੈਂ ਉਸ ਫੀਲਡ 'ਚ ਜਾਵਾਂਗੀ।
ਇਹ ਅਰਨੂਰ ਕੌਰ ਬੱਚੇ ਨੇ ਪੜ੍ਹਾਈ ਦਿਲ ਲਾ ਕੇ ਕੀਤੀ ਹੈ। ਮਾਹੌਲ ਵੀ ਵਧੀਆ ਸੀ, ਖੇਤਾਂ ਵਿੱਚ ਰਹਿੰਦੇ ਹਾਂ, ਮਤਲਬ ਕੋਈ ਆਵਾਜਾਈ ਕੁਛ ਨਹੀਂ, ਮੋਬਾਇਲ ਤੋਂ ਦੂਰ ਹੋ ਕੇ ਨੇ ਸਟੱਡੀ ਕਰਕੇ ਆਪਣਾ ਦੋ ਸੌ ਸਤਾਈਵਾਂ ਰੈਂਕ ਆਲ ਇੰਡੀਆ ਹਾਸਲ ਕੀਤਾ ਹੈ। ਸਾਡੀ ਵੀ ਇਹਨੂੰ ਬਹੁਤ ਸਪੋਰਟ ਰਹੀ ਹੈ। ਜਦੋਂ ਕਿਤੇ ਉਦਾਸ ਹੋ ਜਾਂਦੀ ਸੀ, ਅਸੀਂ ਇਹਦੀ ਪੂਰੀ ਸਪੋਰਟ ਦਿੰਦੇ ਸੀ। ਬੱਚ ਲੜਕਿਆਂ ਵਾਂਗੂ ਇਹਨੂੰ ਕਿਹਾ, ਪੁੱਤ ਮਿਹਨਤ ਕਰੋ ਜਿੰਨੀ ਹੋ ਸਕਦੀ ਹੈ, ਤੇ ਮਤਲਬ ਮਿਹਨਤ ਕਰਕੇ ਹੀ ਆਪਾਂ ਕੋ ਮੁਕਾਮ ਹਾਸਲ ਕਰ। ਅੱਜ ਬਹੁਤ ਖੁਸ਼ੀ ਸਾਨੂੰ ਸਾਰੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਿ ਚਲ ਸਾਡੀ ਜਿਹੜੀ ਬੱਚੀ ਨੇ ਮਿਹਨਤ ਕੀਤੀ ਹੈ, ਉਹਦੇ ਵਿੱਚ ਸਫਲ ਹੋਈ ਹੈ, ਹਾਂਜੀ, ਕੋਈ ਵਧੀਆ ਯੂਨੀਵਰਸਿਟੀ, ਟੌਪ ਯੂਨੀਵਰਸਿਟੀ ਮਿਲ ਗਈ ਹੈ, ਜਿਹਦੇ ਨਾਲ ਇਹਦੀ ਅੱਗੇ ਵੀ ਪੜ੍ਹਾਈ ਦਾ ਜਿਹੜਾ ਬੇਸ ਬਣ ਜਾਏਗਾ।
ਉਹਦਾ ਫਲ ਮਿਲਿਆ ਨਹੀਂ।
ਉਸ ਤੋਂ ਬਾਅਦ ਅੱਗੇ ਪੜ੍ਹਾਈ ਕਰਕੇ ਜੋ ਇਹ ਕਰਨਾ ਚਾਹੇਗੀ ਬੱਚੀ, ਜਿੱਧਰ ਵੀ ਜਾਣਾ ਚਾਹੇਗੀ, ਇਹਨੂੰ ਫੁੱਲ ਸਪੋਰਟ।
ਇੱਕ ਮੀਡੀਅਮ ਫੈਮਿਲੀ ਦੇ ਬਿਲੋਂਗ ਕਰਦੇ ਹੋ ਤੁਸੀਂ?
ਹਾਂ, ਮੀਡੀਅਮ ਪਰਿਵਾਰ ਵਿੱਚੋਂ ਅਸੀਂ ਹਾਂ।
ਜ਼ਿਮੀਦਾਰ ਮੰਨ ਲਓ ਕੋਈ ਇੰਨੀ ਜ਼ਿਆਦਾ ਉਹ ਨਹੀਂ ਹੁੰਦੇ ਸੋਰਸ।
ਹਾਂ, ਜ਼ਿਮੀਂਦਾਰ ਪਰਿਵਾਰ ਵਿੱਚੋਂ, ਮੀਡੀਅਮ ਪਰਿਵਾਰ ਵਿੱਚੋਂ ਆ, ਪਿੰਡਾਂ ਵਿੱਚ ਰਹਿਣ ਵਾਲੇ ਹਾਂ। ਬੱਚੀ ਨੇ ਚਲੋ ਮਿਹਨਤ ਕੀਤੀ, ਆਪਣਾ ਨੂੰ ਫਲ ਮਿਲਿਆ ਜੀ।
ਮਨਦੀਪ ਕੌਰ। ਮੈਂ ਅੱਜ ਬਹੁਤ ਖੁਸ਼ ਹਾਂ, ਮੇਰੀ ਬੱਚੀ ਨੇ ਇਹ ਮੁਕਾਮ ਹਾਸਲ ਕੀਤਾ, ਆਪਣੀ ਮਿਹਨਤ ਨਾਲ ਕੀਤਾ। ਇਹ ਰਾਤ ਨੂੰ ਦੋ ਦੋ ਵਜੇ ਤੱਕ, ਢਾਈ ਵਜੇ ਤੱਕ ਪੜ੍ਹਦੀ ਹੁੰਦੀ ਸੀ। ਇਹਨੇ ਮੈਨੂੰ ਰਾਤ ਨੂੰ ਮੈਸੇਜ ਕਰਨਾ ਕਿ ਮਮਾ, ਮੈਂ ਸਵੇਰੇ ਇੰਨੇ ਵਜੇ ਉੱਠਣਾ ਤੇ ਪੂਰਾ ਉਨੇ ਵਜੇ ਹੀ ਮੈਨੂੰ ਉਠਾਉਣਾ। ਅਸੀਂ ਇਹਨੂੰ ਫੁੱਲ ਸਪੋਰਟ ਦਿੱਤੀ। ਇਹ ਉਦਾਸ ਵੀ ਹੋ ਜਾਂਦੀ ਸੀ ਪੜ੍ਹਦਿਆਂ ਪੜ੍ਹਦਿਆਂ ਕਿ ਮੇਰੇ ਤੋਂ ਨਹੀਂ ਹੋਣਾ, ਟੈਨਸ਼ਨ 'ਚ ਆ ਜਾਂਦੀ ਸੀ, ਪਰ ਅਸੀਂ ਇਹਨੂੰ ਇਹੀ ਸਪੋਰਟ ਕਰਦੇ ਸੀ ਕਿ ਤੂੰ ਤੇ ਮਿਹਨਤ ਕਰ, ਪਰਮਾਤਮਾ ਤੇਰਾ ਸਾਥ ਦੇਗਾ, ਤੇ ਬਿਲਕੁਲ ਪਰਮਾਤਮਾ ਨੇ ਸਾਥ ਦਿੱਤਾ ਹੈ। ਅੱਜ ਇਸ ਮੁਕਾਮ ਤੇ ਪਹੁੰਚ ਗਈ ਹੈ। ਮੈਨੂੰ ਬਹੁਤ ਜ਼ਿਆਦਾ ਮੈਂ ਖੁਸ਼ ਹਾਂ ਤੇ ਮੈਂ ਸਪੈਸ਼ਲੀ ਕਰੀਅਰ ਲਾਂਚਰ ਵਾਲਿਆਂ ਦਾ ਵੀ ਸ- ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹਨੂੰ ਬਹੁਤ ਸਪੋਰਟ ਕੀਤਾ, ਪ੍ਰਣਵ ਸਰ ਨੇ, ਮੁਸਕਾਨ ਮੈਮ ਨੇ। ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੀ ਬੱਚੀ ਨੂੰ ਉਹਨਾਂ ਨੇ ਸਾਡੇ ਨਾਲੋਂ ਵੀ ਵੱਧ ਸਪੋਰਟ ਕੀਤਾ। ਅੱਜ ਅਸੀਂ ਬਹੁਤ ਖੁਸ਼ ਹਾਂ ਆਪਣੀ ਬੱਚੀ ਨੂੰ ਇਸ ਜਗ੍ਹਾ ਤੇ ਦੇਖ ਕੇ। ਅਸੀਂ ਇਹਨੂੰ ਮੁੰਡਿਆਂ ਨਾਲੋਂ ਵੱਧ ਪਿਆਰ ਕਰਦੇ ਹਾਂ ਤੇ ਇਹ ਬੱਚੀ ਨੇ ਸਾਡੇ ਤੋਂ ਪਿਆਰ ਆਪਣੇ ਆਪ ਲਿਆ, ਕਿਉਂਕਿ ਇਹਦੀ ਮਿਹਨਤ, ਇਹਦੇ ਮਤਲਬ ਜੋ ਵੀ ਡਿਸਪਲਿਨ 'ਚ ਸ਼ੁਰੂ ਤੋਂ ਲੈ ਕੇ, ਨਰਸਰੀ ਕਲਾਸ ਤੋਂ ਲੈ ਕੇ ਡਿਸਪਲਿਨ 'ਚ ਰਹੀ ਹੈ। ਬਹੁਤ ਵਧੀਆ ਆਗਿਆਕਾਰ ਬੱਚੀ ਹੈ, ਬੇਟਿਆਂ ਨਾਲੋਂ ਵੀ ਸਾਨੂੰ ਵੱਧ ਕੇ ਪਿਆਰੀ ਹੈ।
मुझे बहुत ही प्राउड है। सबसे पहले मैं अ, सभी शहर निवासियों का ये एक बहुत ही अच्छी खबर देना चाहूँगा कि हमारे स्कूल का स्टूडेंट अरनूर कौर, जो आसमानपुर विलेज से आकर के स्कूल के अंदर पढ़ता था बच्चा, और उसने आज अ, अरनूर कौर कुड़ी ने जो है पूरे इंडिया के अंदर जो CLAT का टेस्ट होता है, उसमें एक लाख इकसठ हज़ार बच्चों के लगभग जो है पार्टिसिपेट किया था। उसमें जो उसका दो सौ सत्ताईसवां रैंक पूरे इंडिया में है। उसमें जो है ਅਸੀਂ ਬਹੁਤ ਹੀ ਮਤਲਬ ਪ੍ਰਾਊਡ ਫੀਲ ਕਰਦੇ ਹਾਂ ਕਿ ਐਸੇ ਬੱਚੇ को स्कूल से पढ़ा करके। और पहले भी आ, हमारे स्कूल से कुछ आई I T में बच्चे गए हैं, कुछ मेडिकल में बच्चे कंटिन्यूसली जा रहे हैं, तो लेकिन CLAT का बच्चा जो है आज दूसरा तीसरा बच्चा हमारे स्कूल से जा रहा है। तो ये बहुत ही अच्छी मतलब महसूस करता हूँ मैं। और दूसरी बात ये कहूँगा कि ये इस बच्चे ने अपने बोर्ड के एग्ज़ामिनेशन में भी बहुत ही अच्छे मार्क्स जो है गेन किए थे। और ਅਸੀਂ जभी से ये प्रार्थना थी कि सभी टीचर्स की भी यही मतलब भगवान से अरदास थी कि जो है कि ये बच्चा बहुत आगे जाएगा। तो आज जो है बच्चा का रिजल्ट जो है सबके सामने है। तो ਮੈਂ ਇਹਨੇ ਪੇਰੈਂਟਸ ਨੂੰ, ਸ਼੍ਰੀ ਧਰਮਿੰਦਰ ਜੀ ਨੂੰ, ਇਹਨਾਂ ਦੇ ਅ, ਜੋ ਹੈੱਡ ਕਨਸਟੇਬਲ ਹੈ, ਉਹਨਾਂ ਦੇ ਮ- ਅ, ਉਹਨਾਂ ਨੂੰ ਜੋ ਹੈ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੂੰ। ਉਹਨਾਂ ਦੇ ਬੱਚੇ ਉਹਨਾਂ ਦੇ ਜੋ ਹੈ ਸਕਸੈਸ ਆਪਣੀ ਲਾਈਫ में गेन करें, इसी तरह से आगे बढ़ता रहे।
ਬੜੀ ਖੁਸ਼ੀ ਦੀ ਗੱਲ ਆ। ਸਭ ਤੋਂ ਪਹਿਲਾਂ ਤਾਂ ਮੈਂ ਅਰਨੂਰ ਕੌਰ ਨੂੰ ਮੁਬਾਰ ਲੱਖ ਲੱਖ ਮੁਬਾਰਕਾਂ ਦਿੰਦਾ, ਨਾਲ ਨਾਲ ਮੈਂ ਉਹਦੇ ਟੀਚਰਾਂ ਨੂੰ, ਨਾਲ ਨਾਲ ਪ੍ਰਿੰਸੀਪਲ ਸਾਹਿਬ ਨੂੰ, ਉਹਦੇ ਮਾਪਿਆਂ ਨੂੰ ਵੀ। ਸਕੂਲ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਆ ਵੀ ਜਿਹੜਾ ਆਲ ਇੰਡੀਆ ਚੋਂ ਦੋ ਸੌ ਸਤਾਈ ਰੈਂਕ ਆਉਣਾ ਮੀਨਜ਼ ਪੰਜਾਬ ਦੇ ਪਹਿਲੇ ਦੂਜੇ ਨੰਬਰ ਤੇ ਯੂਨੀਵਰਸਿਟੀ ਮਿਲਣੀ ਆ, ਕਿਉਂਕਿ ਉਹ ਫ੍ਰੀ, ਉਹ ਬਿਲਕੁਲ ਕਾਸਟ ਪੜੂਗੀ। CLAT ਦਾ ਪੇਪਰ ਕਲੀਅਰ ਕਰਨਾ ਬਹੁਤ ਵੱਡੀ ਮਾਣ ਦੀ ਗੱਲ ਹੈ, ਕਿਉਂਕਿ ਮੇਰੀ ਬੇਟੀ ਨੇ ਵੀ CLAT ਦਾ ਪੇਪਰ ਕਲੀਅਰ ਕੀਤਾ ਸੀ, ਉਹ ਵੀ ਲਾ ਕਰ ਰਹੀ ਹੈ, ਕਿਉਂਕਿ ਇਸ ਬਾਰੇ ਮੈਨੂੰ ਨੌਲੇਜ ਆ, ਨੌਲੇਜ ਵੀ ਆ। ਬਹੁਤ ਬੜਾ ਮਾਣ ਪ੍ਰਾਪਤ ਆ ਸਕੂਲ ਵਾਸਤੇ ਤੇ ਉਹਦੇ ਮਾਪਿਆਂ ਵਾਸਤੇ, ਆਪਣੇ ਸਾਰਿਆਂ ਇਲਾਕਿਆਂ ਵਾਸਤੇ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਲੱਖ ਲੱਖ
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.